ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ!
ਲਾ ਦਿਓ ਜੀ, ਲਾ ਦਿਓ, ਦੋ ਚਾਰ ਕੁ ਮਿੰਟ ਤੁਸੀਂ।
ਕਿਸਾਨ ਭਰਾਵੋ, ਮਜ਼ਦੂਰ ਵੀਰੋ, ਸਾਡੀਆਂ ਮਾਵਾਂ ਭੈਣਾਂ, ਤੁਸੀਂ ਦੇਖਿਆ ਏਕੇ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਇਹਨੂੰ ਹੋਰ ਪੁਖਤਾ ਕਰਨ ਦੀ ਵੱਡੀ ਲੋੜ ਹੈ। ਆਉਣ ਵਾਲੇ ਸਮੇਂ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਪੰਜਾਬ ਦੀਆਂ ਕਿਹੜੀਆਂ ਹਾਲਤਾਂ ਨੇ, ਆਪਾਂ ਕਿਹੜੇ ਢੰਗ ਨਾਲ ਲੱਗੇ ਹੋਏ ਆ ਵੀ ਜਿਹੜੇ ਉਹ ਸਾਡੇ ਭਰਾ ਨੇ ਜਿਹੜਿਆਂ ਦੇ ਘਰ ਡੁੱਬ ਗਏ, ਡੰਗਰ ਬਰਬਾਦ ਹੋ ਗਿਆ, ਸਭ ਕੁਝ ਅਸੀਂ ਉਹਨਾਂ ਨੂੰ ਖੜ੍ਹਾ ਕਰਨ ਤੇ ਲੱਗੇ ਹੋਏ ਆ। ਪਰ ਇੱਥੇ ਦੀ ਸਰਕਾਰ, ਇੱਥੇ ਦਾ ਪ੍ਰਸ਼ਾਸਨ ਇਹ ਕਰਨ ਤੇ ਲੱਗਿਆ ਹੈ ਵੀ ਉਹਨਾਂ ਨੂੰ ਇੱਥੇ ਹੀ ਘੇਰ ਕੇ ਇਸ ਗੱਲ ਤੋਂ ਰੋਕਿਆ ਜਾਵੇ, ਇਹ ਤਾਂ ਜਾਣੀ ਕਿ ਨਿਕਲੇ ਹੋਏ। ਇਹਦੇ ਲਈ ਬਹੁਤ ਸਖਤ ਹੋਣ ਦੀ ਲੋੜ ਹੈ। ਐਦੂੰ ਵੱਡੀ ਗੱਲ ਲੈ ਕੇ ਆ ਰਹੇ ਹੈ, ਜਿਹਦੀ ਐਦੂੰ ਵੀ ਜ਼ਿਆਦਾ ਵੱਡੀ ਸਾਨੂੰ ਜ਼ਰੂਰਤ ਹੈ। ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਦੀ ਵੱਡੀ ਤਿਆਰੀ ਹੈ ਇੱਥੇ ਦੀ ਸਰਕਾਰ ਦੀ। ਸਰਕਾਰ ਤੋਂ ਬਿਨਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਹੀਂ ਆ ਸਕਦਾ। ਉੱਤੋਂ ਹਦਾਇਤਾਂ ਨੇ ਤਾਂ ਆਉਂਦੇ ਆ ਵੀ ਯਾਰ ਕਰੋ ਆ, ਤੁਸੀਂ ਚੁੱਪ ਕਿਉਂ ਬੈਠੇ ਹੋ? ਆਗੂਆਂ ਨੂੰ ਵੱਡੇ ਪਿੰਜਰੇ 'ਚ ਪਾਉਣ ਦੀਆਂ ਤਿਆਰੀਆਂ 'ਚ ਇੱਥੇ ਦੀ ਸਰਕਾਰ, ਜਿਹਨੂੰ ਤੁਸੀਂ ਆਪਦੀ ਸਰਕਾਰ ਕਹਿੰਦੇ ਰਹੇ ਹੋ, ਵੱਡੀ ਤਿਆਰੀ 'ਚ। ਕਿਉਂ ਵੀ ਹਰ ਗੱਲ 'ਚ ਜਿਹੜਾ ਕਦਮ ਅਸੀਂ ਰੱਖਦੇ ਹਾਂ, ਲੈਂਡ ਪੂਲਿੰਗ ਲਿਆਂਦੀ, ਇਹਨਾਂ ਨੇ ਲੋਕ ਠਾਲ ਲਏ, ਵਿਰੁੱਧ ਹੋ ਗਏ ਸਾਡੇ। ਜੇ ਕੋਈ ਵੀ ਅਸੀਂ ਕਾਲੇ ਕਾਨੂੰਨ ਤੇ ਦਿੱਲੀ ਜਾ ਕੇ ਰੱਦ ਕਰਾਏ, ਇਹ ਕਿਹੜੀ ਤਾਕਤ ਹੈ? ਇਹ ਕਹਿੰਦੇ ਨੇ ਵੀ ਆਹ ਤਾਕਤ ਹੈ ਜਿਹੜੀ ਤਾਕਤ ਦੇ ਆਗੂ ਲੋਕਾਂ ਨੂੰ ਠਾਲਦੇ ਆ, ਆਗੂਆਂ ਦੇ ਜ਼ੋਰ ਤੇ ਇਹ ਸਾਰਾ ਕੁਝ ਕਰਦੇ ਆ, ਪੁਲਿਸ ਨੂੰ ਘੇਰ ਲੈਂਦੇ ਆ, ਕਿਸੇ ਬਿਜਲੀ ਵਾਲੇ ਨੂੰ ਨਹੀਂ ਪਿੰਡ 'ਚ ਵੜਨ ਦਿੰਦੇ। ਇਹ ਕਹਿੰਦੇ ਵੀ ਇਹਨਾਂ ਨੂੰ ਆਗੂ ਮੁਕਤ ਕਰ ਦਿਓ। ਕਿਉਂ? ਸਾਡੇ ਤੇ ਸਾਰਿਆਂ ਤੇ ਲਗਭਗ ਸੱਤ ਸੱਤ ਅੱਠ ਅੱਠ ਪਰਚੇ ਇਹੋ ਜਿਹੇ ਹੈ ਜਿਹੜੇ ਤਿੰਨ ਸੌ ਸੱਤ ਦੇ ਨੇ, ਜਿਨ੍ਹਾਂ ਵਿੱਚੋਂ ਜ਼ਮਾਨਤ ਨੇ। ਇੱਕ ਪਰਚੇ ਚੋਂ ਫੜ ਲਏ, ਦੂਜਾ ਪਰਚਾ ਛੇਤੀ ਨਹੀਂ ਦਿੰਦੇ, ਉਦਣ ਦਿੰਦੇ ਆ ਜਿੱਦਣ ਦੂਜੇ ਪਰਚੇ ਚੋਂ ਜ਼ਮਾਨਤ ਹੋਊ। ਤਿੰਨ ਤਿੰਨ ਚਾਰ ਚਾਰ ਸਾਲ ਦਾ ਜਾਣੀ ਕਿ ਪੱਕਾ ਪ੍ਰਬੰਧ ਇਹ ਕਰਨ ਦੀਆਂ ਤਿਆਰੀਆਂ 'ਚ ਨੇ।